भाई, आपका क्या नाम है और जो डेथ हुई है इसके बारे में क्या कहना है आपको?
ਮੇਰਾ ਨਾਮ ਧੀਰਜ ਕੁਮਾਰ ਹੈ ਜੀ। ਮੈਂ ਮੁੰਡੇ ਦਾ ਜੀਜਾ ਲੱਗਦਾ ਦੋਵਾਂ ਦਾ। ਤੇ ਇਹ 15 ਤਰੀਕ ਨੂੰ ਕਾਵੜ ਲੈਣ ਗਏ ਨੇ, ਹਰਸ਼ ਤੇ ਇਸ਼ੂ, ਇਸ਼ੂ ਨਾਮ ਹੈ ਜੀ। ਤੇ ਕਾਵੜ ਲੈਣ ਗਏ ਆ ਤੇ 17 ਤਰੀਕ ਨੂੰ ਵਾਪਸ ਹੀ ਆਉਂਦੇ ਇਹਨਾਂ ਗੱਡੀ ਨੇ ਇਹਨੂੰ ਠੋਕਤਾ। ਬਲੈਰੋ ਗੱਡੀ ਸੀਗੀ ਜੀ। ਸਾਨੂੰ ਹਸਪੀਟਲ ਤੋਂ ਫੋਨ ਆਇਆ ਤੇ ਅਸੀਂ ਪਹੁੰਚੇ ਹਾਂ ਤੇ ਔਨ the support ਕਹਿੰਦੇ ਦੋਨਾਂ ਦੀ ਡੈਥ ਹੋ ਗਈ ਹੈ ਜੀ। ਤੇ ਮੇਰਾ ਵੱਡਾ ਜਿਹੜਾ ਸਾਲਾ ਹੈ ਰੋਹਨ, ਉਹਨੂੰ ਬਹੁਤ ਮਤਲਬ ਕਿ ਇੰਜਰੀ, ਅੱਛੀ ਖਾਸੀ ਇੰਜਰੀ ਆਈ ਹੈ, ਮਤਲਬ ਕਿ ਜੋ ਬਹੁਤ ਜ਼ਿਆਦਾ ਉਹਨੂੰ ਨੁਕਸਾਨ ਹੋਇਆ ਉਹਦੀ ਬੋਡੀ ਨੂੰ। ਤੇ ਅਸੀਂ ਸਿਰਫ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ।
ਭਾਈ, ਤੁਹਾਡਾ ਕੀ ਨਾਮ ਹੈ? ਜਿਹੜਾ ਇਹ ਹਾਦਸਾ ਹੋਇਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਬੜਾ ਮੰਦਭਾਗਾ ਹਾਦਸਾ ਹੋਇਆ। ਜੋ ਇਹ ਛੋਟੇ ਬੱਚੇ ਸੀਗੇ, ਇਹ ਮੇਰੇ ਪਹਿਲੀ ਵਾਰੀ ਗਏ ਉੱਥੇ ਹਰਿਦੁਆਰ ਤੇ ਮੋਟਰਸਾਈਕਲ ਤੇ ਸੀਗੇ। ਸਾਨੂੰ ਤਾਂ ਕੱਲ੍ਹ ਹੀ ਪਤਾ ਲੱਗਿਆ ਵੀ ਇਹ ਬੱਚੇ 15 ਤਰੀਕ ਨੂੰ ਇੱਥੋਂ ਗਏ ਸੀਗੇ। ਬਹੁਤ ਵਧੀਆ ਹੱਸਦੇ ਖੇਡਦੇ ਸਾਨੂੰ ਮਿਲ ਕੇ ਵੀ ਗਏ ਨੇ ਤੇ ਇਹ 16 ਤਰੀਕ ਨੂੰ ਕੋਈ ਰਾਤ 9:30 ਵਜੇ ਇਹ ਐਕਸੀਡੈਂਟ ਹੋਇਆ, ਜੋ ਕਿ ਮੌਕੇ 'ਤੇ ਦੋ ਲੜਕੇ ਸੀ ਜਿਹੜੇ ਸੀ, ਉਹਨਾਂ ਦੀ ਡੈਥ ਹੋ ਗਈ ਹੈ।
ਕਿੱਥੇ ਕਰਕੇ ਹੋਇਆ ਸੀ ਹਾਦਸਾ?
ਇਹ ਹੋਇਆ ਜੀ ਆਪਣਾ ਰੁੜਕੀ ਦੇ ਲਾਗੇ, ਉੱਥੇ ਕੋਈ ਹੈਗਾ ਕੋਈ ਕਸਬਾ, ਉੱਥੇ ਲਾਗੇ ਹੋਇਆ ਤੇ ਜੋ ਕਿ ਦੋ ਬੱਚੇ ਜਿਹੜੇ ਸੀਗੇ ਮੌਕੇ ਤੇ ਡੈਥ ਹੋ ਗਈ ਉਹਨਾਂ ਦੀ। ਬਾਕੀ ਪਰਿਵਾਰ ਦੇ ਗਏ ਨੇ, ਸਾਰੇ ਪਰਿਵਾਰ ਦੇ ਵਿੱਚੋਂ ਬੰਦੇ ਗਏ ਸੀ ਉੱਥੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ?
ਸਾਨੂੰ ਤਾਂ ਇਹ ਬਾਅਦ 'ਚ ਪਤਾ ਲੱਗਿਆ ਜੀ, ਜਦੋਂ ਉੱਥੋਂ ਫੋਨ ਆਇਆ ਥਾਣੇ ਤੋਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲਬਾਤ ਹੋ ਗਈ ਹੈ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਗੱਡੀ ਵਾਲਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ, ਵੀ ਉਹਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਤੋਂ ਮੰਗ ਹੈ ਵੀ ਉੱਥੋਂ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਠੀਕ ਕੀਤਾ ਜਾਵੇ ਕਿਸੇ ਤਰ੍ਹਾਂ ਦੀ, ਕਿਉਂਕਿ ਬੱਚੇ ਬਹੁਤ ਜਾਂਦੇ ਨੇ ਹਰਿਦੁਆਰ, ਤਕਰੀਬਨ ਬਹੁਤ ਹਰ ਸਾਲ ਹੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ।
ਕੀ ਨਾਂ ਤੁਹਾਡਾ?
ਮੈਂ ਰਾਜ ਕੁਮਾਰ ਹੈ ਜੀ। ਮੈਂ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰਡ ASI ਹਾਂ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਲਾਲ ਕੁਰਤੀ ਤੋਂ ਇੱਥੇ ਫਿਰੋਜ਼ਪੁਰ ਕੈਂਟ ਦੇ ਵਿੱਚ ਸੀ, ਪੰਜਾਬ ਦੇ ਵਿੱਚ ਹੀ।